ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਭੈਣ ਭਰਾ ਕਿੱਦਾਂ ਜੇ? ਉਮੀਦ ਕਰਦੀ ਆ ਕਿ ਮੇਰੇ ਸਾਰੇ ਭੈਣ ਭਰਾ ਬਿਲਕੁਲ ਠੀਕ ਠਾਕ ਹੋਣਗੇ। ਤੇ ਅੱਜ ਮੌਸਮ ਆ ਬਹੁਤ ਜ਼ਿਆਦਾ ਵਧੀਆ, ਕਿਉਂਕਿ ਪਰਸੋਂ ਵੀ ਮੀਂਹ ਪਿਆ ਸੀ ਤੇ ਅੱਜ ਫੇਰ ਰਾਤ ਦਾ ਮੀਂਹ ਪੈਣ ਡਿਆ ਤਿੰਨ ਵਜੇ ਦਾ। ਤੇ ਹੁਣ ਅੱਜ ਹੂੰ ਮੇਰਾ ਤਾਂ ਉਹਦੇ ਦਾ ਮੂਡ ਹੀ ਵੀ ਅੱਜ ਨਾ ਪਕੌੜੇ ਕੱਢੀਏ।
ਮੀਂਹ ਪੈਣ ਹੀ ਬੜਾ ਡਿਆ ਅੱਜ ਕੱਲ੍ਹ।
ਤੇ ਆਪਾਂ ਨਾ ਹਾਂ ਤੇ ਮਨਜਿੰਦਰ ਤੇ ਸਾਇਰਸ ਬੈਠੇ ਆ ਬਾਹਰ, ਉਹਨਾਂ ਨੂੰ ਨਹੀਂ ਪਤਾ ਕਿ ਅਸੀਂ ਸਾਰੀ ਤਿਆਰੀ ਕਰ ਲਈ ਆ ਪਕੌੜਿਆਂ ਦੀ।
ਮੈਂ ਤੇ ਮੰਮੀ ਨੇ ਸਲਾਹ ਕੀਤੀ, ਮੈਂ ਅੱਜ ਪਕੌੜੇ ਕੱਢਦੇ ਆ।
ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ ਵੀ ਆਹ ਮੈਂ ਮਟੀਰੀਅਲ ਜਿਹੜਾ ਵਾ ਸਾਰਾ ਵੇਖੋ ਵੀ ਰੈਡੀ ਕਰ ਲਿਆ ਵਾ। ਤੇ ਇੱਧਰ ਤੁਹਾਡੇ ਸੈਂਡਵਿਚ ਸੈਂਡਵਿਚ ਤੁਹਾਨੂੰ ਪਸੰਦ ਆ ਨਾ ਸਾਰਿਆਂ ਨੂੰ? ਤੇ ਮੈਂ ਆ ਵੀ ਤਿਆਰ ਕਰ ਲਏ ਆ ਸਾਰੇ, ਆ ਵੇਖੋ ਸਾਰੇ ਮੈਂ ਕਰਕੇ ਰੱਖ ਲਏ ਰੈਡੀ। ਤੇ ਇੱਧਰ ਆਪਣਾ ਤੇਲ ਵੀ ਹੋ ਗਿਆ ਜੀ ਗਰਮ, ਦਿਖਾ ਤੇਲ ਵੀ ਗਰਮ ਹੋ ਗਿਆ ਤੇ ਇੱਧਰ ਆਪਣੀ ਚਾਹ ਵੀ ਰੈਡੀ ਹੋ ਗਈ ਆ। ਠੀਕ ਆ, ਤੇ ਹੁਣ ਆਪਾਂ ਜਾਂਦੇ ਆ ਮਨਜਿੰਦਰ ਕੋ ਤੇ ਸਾਇਰਸ ਕੋ।
ਆਪਾਂ ਉਹਨਾਂ ਜਾ ਕੇ ਪੁੱਛਦੇ ਤੁਸੀਂ ਕੀ ਅੱਜ ਖਾਣਾ।
ਤੇ ਹਾਂ, ਪੁੱਛਦੇ ਵੀ ਮੌਸਮ ਬੜਾ ਵਧੀਆ ਵਾ ਤੇ ਅੱਜ ਕੁਝ ਖਾਣ ਨੂੰ ਦਿਲ ਨਹੀਂ ਕਰਨ ਡਿਆ ਹਨਾ, ਚੱਲ ਆਉਂਦੇ ਆਪਾਂ ਚੱਲੀਏ ਉਹਨਾਂ ਦੇ ਕੋਲ।
ਆ ਜਾਓ,
ਚਲੋ
ਆ ਜਾਓ ਮੰਮੀ।
ਬੈਠੇ ਜੇ?
ਹੂੰ।
ਅੱਛਾ ਅੱਛਾ, ਤੇ ਮੇਰੀ ਗੱਲ ਸੁਣੋ ਵੀ ਮੌਸਮ ਬੜਾ ਵਧੀਆ ਵਾ ਅੱਜ, ਤੇ ਕੁਝ ਖਾਣ ਨੂੰ ਮੰਗਾਈਏ?
ਹੂੰ
ਹਾਂ,
ਖਾਣ ਨੂੰ
ਖਾਣ ਨੂੰ ਕੱਲ ਹੀ ਮੰਗਾਉਣਾ ਵਾ, ਉਹ ਘਰ ਬਣਾ ਲਓ।
ਨਹੀਂ ਨਹੀਂ, ਅੱਜ ਬਾਹਰੋਂ ਕਿਉਂ ਖਾਣੇ ਆ?
ਹੈਂ?
ਅੱਜ ਬਾਹਰੋਂ ਖਾਈਏ ਕੁਛ ਨਾ ਕੁਛ।
ਬਾਹਰੋਂ?
ਹਾਂ,
ਬਾਹਰ ਦਾ ਜੇ ਕੱਲ ਖਾ ਪੀ ਗਏ ਆ ਕੋਈ
ਪਤਾ ਕੀ ਗੱਲ ਵਾ, ਮੈਂ ਥੋੜੀ ਜਿਹੀ ਠੀਕ ਨਹੀਂ, ਮੇਰਾ ਦਿਲ ਨਹੀਂ ਕਰਨ ਡਿਆ ਰਸੋਈ 'ਚ ਵੜਨ ਨੂੰ, ਤੇ ਮੇਰਾ ਦਿਲ ਨਹੀਂ ਕਰਨ ਡਿਆ।
ਦੇ ਦੇ।
ਹੁਣ ਮੈਂ ਬਣਾਉਂਗੀ ਫੇਰ ਗਰਮੀ ਲੱਗੂਗੀ।
ਫੇਰ ਤੇ ਇਹੋ ਗੱਲ ਆ, ਫਿਰ ਲੰਮੇ ਪੈ ਜਾ। ਜੇ ਠੀਕ ਨਹੀਂ ਦਵਾਈ ਖਾ ਕੇ ਲੰਮੇ ਪੈ ਜਾਓ।
ਆਹੋ, ਫਿਰ ਤੇ ਬਾਹਰੋਂ ਮੰਗਵਾਉਣਾ ਪੈਣਾ ਜੇ ਆਹ ਹਿਸਾਬ ਵਾਲੇ ਐਦਾਂ।
ਕਿੱਡੇ ਖਰਾਬ ਆ ਦੋਵੇਂ ਦੋਵੇਂ ਜਣੇ ਬੈਠੇ ਆ। ਮੈਂ ਪੁੱਛਣ ਆਈ ਆ ਤੁਹਾਨੂੰ ਵੀ ਦੱਸੋ ਕੁਛ ਖਾਣ ਨੂੰ ਦਿਲ ਕਰਨ ਡਿਆ ਵਾ।
ਮੇਰੀ ਗੱਲ ਸੁਣ ਲਾ ਵੀ
ਦੱਸੋ ਫਿਰ।
ਮੀਂਹ ਪੈ ਗਿਆ ਵਾ, ਅਜੇ ਵੀ ਨਿੱਕੀ ਨਿੱਕੀਆਂ ਛਿੱਟਾਂ ਆਉਣ ਡਈਆਂ ਵਾ ਤੇ ਮੌਸਮ ਆ ਪਕੌੜਿਆਂ ਵਾਲਾ।
ਮੀਂਹ ਪਿਆ ਵਾ ਤੇ ਜੇ ਤੋ ਆਹ ਆਹੋ, ਤੇ ਅਸੀਂ ਤੇਰੇ ਨਾਲ ਲੱਗਦੇ ਆ।
ਹਾਂਜੀ, ਤੇ
ਅਸੀਂ ਤੇਰੇ ਨਾਲ ਲੱਗਦੇ ਤੇ ਪਕੌੜੇ ਨਾ ਕੱਢ ਲਈਏ ਦੋ ਦੋ।
ਲੱਗੋਗੇ ਮੇਰੇ ਨਾਲ?
ਹੋਰ।
ਉਹਦੇ ਇਹਨਾਂ ਨਾਲ ਲਈਏ ਆਪਾਂ ਫਿਰ
ਕਹਿੰਦਾ ਮੇਰੀ ਗੱਲ ਸੁਣ, ਜੀਵਨ ਕਹਿੰਦਾ ਦੋ ਦੋ ਪਕੌੜੇ ਕੱਢ ਲਏ, ਦੋ ਦੋ ਦਾ ਪਾ ਦੇ ਇੱਕ ਪੱਤ ਪਾਉਣਾ ਵਾ।
ਦੋ ਦੋ
ਦੋ ਦੋ ਪਕੌੜਿਆਂ ਦਾ ਪੁੱਤ ਤੇਰਾ ਕੀ ਬਣਨਾ ਹੈ?
ਨਹੀਂ ਨਹੀਂ।
ਦੋ ਦੋ ਕਿੱਥੇ ਵਾਰਾ ਖਾਣੇ ਆ।
ਆ ਵਾ ਤੁਹਾਡਾ ਆਪਣਾ ਸਾਇਰਸ ਵੀਰ, ਤੇ ਇਹ ਕਹਿਣ ਡਿਆ ਵੀ ਦੋ ਦੋ ਪਕੌੜੇ ਕੱਢ ਲਈਏ। ਮੰਮਾ ਤੁਸੀਂ ਸਾਰਿਆਂ ਨੂੰ ਦੱਸੋ ਵੀ ਦੋ ਪਕੌੜੇ ਦੀ ਦਾੜ ਚੜ ਜਾਣੇ ਹੈ।
ਇਹ ਨਹੀਂ ਕੋਈ ਕਿਲੋ ਵੇਸਣ ਦੇ ਚਾਹੀਦੇ।
ਤੇ ਚਲੋ ਉੱਠੋ ਫਿਰ ਦੋਵੇਂ ਪਿਓ ਪੁੱਤ ਮੇਰੀ ਹੈਲਪ ਕਰਾਓ।
ਇੱਧਰ ਪਾਪਾ ਦੇ ਸਰੀਰ ਤੇ ਵੀ ਨਹੀਂ ਜਾਣਾ,
ਆਹ
ਹੈਂ?
ਇੱਧਰ ਤੇ ਕੰਮ ਮਾਰ ਪਾਈ।
ਇਹ ਨਾ ਬਹੁਤ ਜ਼ਿਆਦਾ ਸ਼ੌਕੀਨ ਜੇ ਮਨਜਿੰਦਰ ਹੁਣੀ ਪਕੌੜਿਆਂ ਦੇ ਸ਼ੁਰੂ ਤੋਂ ਹੀ। ਮਾਸਾ ਕੁ ਮੀਂਹ ਪਿਆ ਤੇ ਰੱਖ ਲਓ ਕੜਾਈ, ਕੱਢ ਲਓ ਪਕੌੜੇ। ਤੇ ਏਦਾਂ ਕਰੋ ਦੋਵੇਂ ਪਿਓ ਪੁੱਤ ਪਕੌੜੇ ਖਾਣੇ ਆ ਨਾ, ਚਲੋ ਰਸੋਈ 'ਚ ਮੇਰੇ ਨਾਲ ਹੈਲਪ ਕਰਾਓ, ਫਿਰ ਪਕੌੜੇ ਮਿਲਣੇ ਆ।
ਉਹ ਮੇਰੀ ਗੱਲ ਸੁਣ, ਉਹ ਤੇਲ ਤਾਲ ਤੇ ਗਰਮ ਰੱਖੋ ਨਾ ਜਰ।
ਤੇਲ ਮੈਂ ਗਰਮ ਰੱਖਣੀ ਆ, ਤੁਸੀਂ ਚਲੋ ਮੇਰੇ ਨਾਲ ਤੇ ਆਓ।
ਹੈਂ?
ਹੱਦ ਹੋ ਗਈ ਤੁਹਾਡੇ ਵਾਲੀ।
ਆਹੋ, ਚਲੋ ਫਿਰ ਚਲੋ।
ਉੱਠੋ ਸਹੀ ਦੋ ਮਿੰਟ।
ਮੈਂ ਯਾਰ ਠੀਕ ਨਹੀਂ ਦਾ ਮਤਲਬ ਇਹ ਥੋੜੀ ਹੁਣ ਤੁਸੀਂ ਮੈਨੂੰ ਸਾਰੇ ਕੰਮ ਮੇਰੇ ਕੋਲ ਕਰਾਓਗੇ।
ਆਹ।
ਆ ਜਾਓ ਆ ਜਾਓ, ਮੇਰੀ ਗੱਲ ਸੁਣੋ, ਤੁਸੀਂ ਜਾਓ, ਤੁਸੀਂ ਆਏ ਜੇ।
ਆ ਜਾਓ ਅੰਦਰ।
ਲੈ ਆਹ ਤੇ ਪ੍ਰੋਗਰਾਮ ਤੇਰਾ ਬਣਾਤਾ ਵਾ ਜਾਂਦਿਆਂ ਨੂੰ।
ਕਿੱਡੀ ਚਲਾਕ ਓਏ ਹੈ, ਸਾਰਾ ਇੰਤਜ਼ਾਮ ਕਰਕੇ ਤੇ ਫੇਰ ਸਾਡੇ ਵੱਲ ਗਈ ਆ।
ਮੈਂ ਤੇ ਮੰਮੀ ਨੇ ਸਲਾਹ ਕੀਤੀ ਸੀ, ਮੈਂ ਅੱਜ ਇਹਨਾਂ ਦੱਸਣਾ, ਅੱਜ ਪਹਿਲਾਂ ਹੀ ਕੰਮ ਬਣਾ ਕੇ ਰੱਖ ਲੈਣਾ।
ਹੈ ਨਹੀਂ ਯਾਰ, ਵਧੀਆ ਕੀਤਾ ਈ।
ਲੈ ਵੀ ਸਾਨੂੰ ਨਹੀਂ ਪਤਾ ਮਾਸਾ ਵੀ ਵੀ ਪਕੌੜਾ ਪਕੌੜਾ ਕੋ ਬਣਨਾ ਕਿ ਨਹੀਂ ਬਣਨਾ, ਇਹ ਤੇ ਮੈਂ ਅਸੀਂ ਦੋਵੇਂ ਬਾਹਰ ਬੈਠੇ ਗੱਲਾਂ ਬਾਤਾਂ ਮਾਰਨ ਡੇ।
ਮੇਰੀ ਗੱਲ ਸੁਣ ਲੈ, ਦੋ ਦਾ ਕਿਸੇ ਨੇ ਨਹੀਂ ਖਾਣੇ, ਬਹੁਤਾ ਨਹੀਂ ਤਾਂ ਆ ਦੋ ਥਾਲੀਆਂ ਚ ਕੱਢ।
ਨਹੀਂ ਵਾਵਾ।
ਨਹੀਂ ਨਹੀਂ, ਆ ਨਹੀਂ ਕਹਿੰਦੇ ਦੋ ਥਾਲੀਆਂ ਇਹ ਮੇਰੇ ਨਾਲ ਬਣਾਏ ਵੀ ਬ੍ਰੈਡ ਵਾਲੇ ਚੀਜ਼ ਵਾਲੇ ਬਣਾਏ ਆ।
ਨਹੀਂ ਤੇ ਹੁਣ ਦੱਸੋ ਪਿਓ ਪੁੱਤ ਦੋਵੇਂ ਵੀ ਕਿੱਦਾਂ ਦਾ ਲੱਗਾ ਸਾਡਾ ਸਰਪ੍ਰਾਈਜ਼
ਨਹੀਂ ਵਧੀਆ ਵਧੀਆ ਮੈਂ ਕਹਿੰਦਾ ਵੀ
ਸਰਪ੍ਰਾਈਜ਼ ਤੇ ਬੜਾ ਵਧੀਆ ਲੱਗਾ ਵਾ।
ਹੈ?
ਮੈਂ ਨਾ
ਬਹੁਤ ਵਧੀਆ।
ਤੇ ਹੁਣ ਤੁਸੀਂ ਖਾਣ ਵਾਸਤੇ ਹੋ ਜਾਓ ਰੈਡੀ, ਤੇ ਮੈਂ ਗਰਮ ਗਰਮ ਕੱਢਦੀ ਆ ਪਕੌੜੇ, ਤੇ ਆਹ ਵੇਖੋ ਸਾਡੀ ਚਾਹ ਵੀ ਹੋ ਚੱਲੀ ਰੈਡੀ। ਠੀਕ ਆ, ਮੈਂ ਸਾਰਾ
ਨਹੀਂ ਚੱਲ ਠੀਕ ਹੈ।
ਗੱਲ
ਕੰਮ ਕਰਕੇ ਨਾ ਮੈਂ ਤੇ ਉਹਦੇ ਨੇ ਉਹਦੇ ਨੇ ਮੇਰੀ ਬੜੀ ਹੈਲਪ ਕਰਾਈ।
ਪਤਾ ਗੱਲ ਕੀ ਸੀ, ਮੀਂਹ ਪਿਆ ਸੀ ਨਾ।
ਦੱਸਾਂ ਗੱਲ ਕੀ ਆ, ਗਰਮੀ ਹੀ ਪਿੱਛੇ ਜੀ ਬਹੁਤ ਪਈ ਤੇ ਤਾਂ ਦੋ ਚਾਰ ਦਿਨ ਲੇਟ ਫਿਰ ਨਹੀਂ ਪਕੌੜੇ ਖਾਦੇ ਗਏ, ਤੇ ਅੱਜ ਮੌਸਮ ਵਧੀਆ ਸਵੇਰ ਦਾ।
ਹਾਂ ਹਾਂ ਆ ਨਹੀਂ ਖਾਦੇ ਗਏ ਗਰਮੀ ਵਿੱਚ, ਤੇ ਆਪਣੇ ਪਕੌੜੇ ਬਣਦੇ ਤੇ ਅਸੀਂ ਪਕੌੜੇ ਸੁਆਹ ਖਾਣੇ ਸੀ।
ਉਹ ਤੇ ਗੱਲ ਵਾ, ਗਰਮੀ ਕਿੰਨੀ ਗੱਲ।
ਤੇ ਹੁਣ
ਪਾਪਾ ਹੁਣੀ ਤੇ ਰੋਟੀ ਦੀ ਸੋਚਣ ਹੋਣੇ ਕਿ ਚੱਲ ਮੰਮੀ ਨੇ ਲਾਈਆਂ ਹੋਣੀਆਂ।
ਆਪ ਰੋਟੀ ਖਾਂਦੇ ਆ।
ਅਸੀਂ ਅਸੀਂ ਸਵੇਰੇ ਉੱਠੇ ਥੋੜਾ ਲੇਟ ਅੱਜ,
ਹਾਂ
ਹਾਂ
ਤੇ ਚਾਹ ਪਾਣੀ ਪੀ ਲਿਆ ਤੇ ਨਾਲ ਬਿਸਕੁਟ ਖਾਣਾ ਭੁਜੀਆ ਖਾ ਲਈਦਾ ਵਾ। ਤੇ ਉਹ ਮੈਂ ਕਿਹਾ ਇਹ ਜੀ ਨਹੀਂ ਕਰਨ ਡਿਆ ਤੇ ਹੁਣ ਭੁੱਖ ਜੀ ਲੱਗਣ ਡਈ ਸੀ, ਤੇ ਅਸੀਂ ਦੋਵੇਂ ਕਰਨ ਡੇ, ਮੈਂ ਕਿਹਾ ਰੋਟੀ ਖਾਈਏ ਹੁਣ ਜਾ ਕੇ ਅੰਦਰ।
ਹਾਂ
ਤੇ ਸਾਨੂੰ ਵੀ ਪਤਾ ਪ੍ਰੋਗਰਾਮ ਅੰਦਰ ਹੋਰ ਬਣਿਆ ਪਿਆ ਵਾ।
ਹਾਂ, ਪਕੌੜਿਆਂ ਦਾ ਬਣਿਆ ਪਿਆ। ਪਤਾ ਕੀ ਗੱਲ ਆ, ਅੱਜ ਨਾ ਸਾਡੀ ਵੀਡੀਓ ਨਹੀਂ ਬਣਨੀ ਕੋਈ ਵੀ, ਅੱਜ ਛੁੱਟੀ ਸੀ ਸਾਰੇ ਪਾਸਿਆਂ ਤੋਂ ਤੇ ਫ੍ਰੀ ਸੀ ਅੱਜ ਥੋੜੇ ਜਿਹੇ, ਤੇ ਥੋੜਾ ਜਿਹਾ ਮੀਂਹ ਪੈਣ ਡਿਆ ਸੀ ਤੇ ਥੋੜਾ ਲੇਟ ਉੱਠੇ।
ਆ ਇਹ ਤੇ ਗੱਲ ਹੈਗੀ ਆ।
ਹੂੰ
ਲੇਟ ਉੱਠ ਕੇ ਮੈਂ ਆਪਣੀਆਂ ਸਫਾਈਆਂ ਸਫਾਈਆਂ ਕੀਤੀਆਂ ਤੇ ਫੁਲਕਾ ਬਣਾ ਲਿਆ ਵਾ। ਤੇ ਪਰ ਮੇਰਾ ਤੇ ਉਹਦੇ ਦਾ ਪਲਾਨ ਚੇਂਜ ਹੋ ਗਿਆ ਵੀ ਫੁਲਕਾ ਮੰਮਾ ਰਹਿਣ ਦੋ, ਤੇ ਚਲੋ ਮੈਂ ਤੁਹਾਡੇ ਨਾਲ ਹੈਲਪ ਕਰਾਉਣਾ।
ਹੂੰ ਪਰ ਇਹ ਗੱਲ ਹੈਗੀ ਨਾ, ਫੁਰਤੀ ਬੜੀ ਮਾਰੀ ਕਿਤੇ ਝੱਟ ਹੀ ਇਹਨਾਂ ਨੇ ਨਾ।
ਨਹੀਂ ਮੈਂ ਕਹਿਣਾ
ਇਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ ਦੋਵਾਂ ਨੂੰ ਆਪਾਂ ਵੀ ਕੀ ਕਰਨ ਡਏ ਅੱਜ।
ਅਸੀਂ ਨਾ ਬਾਹਰ ਬੈਠੇ ਕੁਦਰਤੀ ਸਾਨੂੰ ਆ ਕੇ ਕਹਿੰਦੇ ਵੀ ਪਕੌੜੇ ਸ਼ਕੌੜੇ ਮੈਂ ਲੈ।
ਤੂੰ ਜੋ ਕਹਿਣ ਡਈ ਮੈਂ ਠੀਕ ਨਹੀਂ ਕਿ ਮੈਂ ਕਿਹਾ ਦਵਾਈ ਦੂਈ ਖਾ ਕੇ ਲੰਮੇ ਪੈ ਗਈ ਹੋਣੀ ਆ।
ਨਹੀਂ ਨਹੀਂ,
ਆਹੋ, ਸਾਨੂੰ ਇਹ ਮੰਮੀ ਠੀਕ ਨਹੀਂ ਤੇ ਇੱਕ ਗੱਲ ਹੈਗੀ, ਪਰ ਇਹ ਵੀ ਸਾਡੇ ਘਰ ਜਿਹੜਾ ਪਕੌੜਿਆਂ ਵਾਲਾ ਸਿਸਟਮ ਆ ਨਾ, ਇਹ ਤੇ ਇੱਕ ਮਿੰਟ, ਇੱਕ ਅੱਧਾ ਮਿੰਟ ਹੀ ਬਸ
ਨਹੀਂ ਨਹੀਂ ਸਹੀ ਗੱਲ,
ਪਤਾ ਕੀ ਆ, ਏਦਾਂ ਲੰਮੇ ਪੈ ਕੇ ਵੀ ਕੀ ਲੈਣਾ, ਸਵੇਰੇ ਤੇ ਅੱਗੇ ਲੇਟ ਉੱਠਿਆ ਤੇ ਫੇਰ ਮੰਜੀ ਤੇ ਬਾਰ-ਬਾਰ ਉਹੀ ਚੀਜ਼ਾਂ ਹਨਾ।
ਝੱਟ ਕੱਢ ਕੇ ਗਏ।
ਬਿਲਕੁਲ ਬਿਲਕੁਲ ਸਹੀ
ਤੇ
ਜੇ ਮੈਂ ਇੱਕ ਹਿਸਾਬ ਨਾਲ ਨਾ, ਜੇ ਬੰਦਾ ਬਿਮਾਰ ਵਾ ਨਾ, ਜੇ ਕਹੀਏ ਨਾ ਮੈਂ ਬਿਮਾਰ ਵਾ, ਉਹ ਫਿਰ ਬਿਮਾਰ ਹੀ ਰਹਿਣਾ।
ਗੱਲ ਆ।
ਜੇ ਬੰਦਾ ਕਹਿੰਦਾ ਹਾਂ ਵੀ ਬਿਮਾਰ ਚ ਵਧੀਆ ਮੈਂ, ਉਹ ਫਿਰ ਵਧੀਆ ਰਹਿਣਾ।
ਇਹ ਤੇ ਗੱਲ ਬਾਕੀ ਇਹ ਗੱਲ ਆ ਵੀ ਹਿੰਮਤ ਨਹੀਂ ਛੱਡਣੀ ਚਾਹੀਦੀ ਆਪਣੀ, ਕੁਛ ਵੀ ਆ
ਹਾਂ
ਹਾਂ ਹਾਂ, ਤੇ ਮੈਂ ਫਿਰ ਕਰਾਂ
ਨਾ, ਠੀਕ ਨੀ ਹੈਂ।
ਆਹੋ, ਖਿੱਚੋ ਜਰਾ ਕੰਮ ਨੂੰ, ਕਰ ਕਰੋ ਤੇਜ਼ ਜਰਾ ਇਹਨੂੰ।
ਰੈਡੀ ਕੰਮ,
ਜੀਵਨ ਇੱਕ ਦਿਨ ਇੱਕ ਦਿਨ ਕਮੈਂਟ ਆਇਆ ਸੀ ਕਿ ਸੈਸ ਲੱਗਦਾ ਮਨਜਿੰਦਰ ਦਾ ਬੇਟਾ, ਇਹ ਵਾਕਿਆ ਹੀ ਬੇਟਾ ਮੇਰਾ ਵੱਡਾ ਵਾ।
ਤੇ ਸਾਡਾ ਮਟੀਰੀਅਲ ਹੋ ਗਿਆ। ਹਾਂਜੀ ਹਾਂਜੀ, ਇਹ ਸਾਡਾ ਵੱਡਾ ਬੇਟਾ ਤੇ ਉਹਦੇ ਵੀਰ ਸਾਡਾ ਛੋਟਾ ਬੇਟਾ।
ਇੰਨੇ ਵਲੋਗ ਪਾਏ, ਤੁਹਾਨੂੰ ਪਤਾ ਨੀ ਲੱਗਾ ਅਜੇ ਤੱਕ।
ਹੈਂ?
ਨਹੀਂ, ਕਈਆਂ ਨੂੰ ਹੋ ਜਾਂਦਾ ਨਾ,
ਨਹੀਂ ਕਈਆਂ ਫਿਰ ਜਦੋਂ ਨਵਾਂ
ਕਈ ਮਤਲਬ ਜਿਹੜੇ ਨਵੇਂ ਨਾਲ ਜੁੜਦੇ ਭੈਣ ਭਰਾ, ਉਹਨਾਂ ਨੂੰ ਨਹੀਂ ਨਾ ਪਤਾ ਹੁੰਦਾ,
ਕਈ ਪਤਾ ਕੀ ਆਵਾਜ਼ ਤੋਂ ਪਛਾਣਦੇ ਆ ਸਾਨੂੰ, ਆਵਾਜ਼ ਸਾਡੀ ਦੋਵਾਂ ਦੀ ਇੱਕੋ ਜਿਹੀ।
ਅੱਛਾ।
ਸੇਮ ਹੀ ਆਵਾਜ਼ ਵਾ ਇਹਨਾਂ ਦੀ।
ਹੂੰ
ਹਾਂ, ਤੇ ਅੱਜ ਮੈਂ ਉਹੀ ਪਹਿਲਾਂ ਵੀ ਤੁਹਾਨੂੰ ਬੜੀ ਵਾਰੀ ਦੱਸਿਆ ਸੈਂਡਵਿਚ, ਤੇ ਅੱਜ ਮੈਂ ਉਹੀ ਸੈਂਡਵਿਚ ਤਿਆਰ ਕਰ ਲਏ ਆ। ਤੇ ਬਸ ਹੁਣ ਆਪਾਂ ਕੱਢ ਕੇ ਤੇ ਚਾਹ ਸਾਡੀ ਬਣ ਚੱਲੀ ਆ, ਤੇ ਗਰਮ ਗਰਮ ਕਰਦੇ ਆ ਸਰਵ।
ਚਾਹ ਸਾਡੀ ਬਣ ਗਈ ਆ।
ਇੱਕ ਗੱਲ ਹੀ ਉਹ ਰੱਜ ਵੀ ਇਹਨਾਂ ਨੇ ਕਰਨਾ ਹੁੰਦਾ
ਆ ਜੇ।
ਸਹੀ ਗੱਲ ਵਾ।
ਹੈ।
ਹਾਂਜੀ,
ਇੱਕ ਹਿਸਾਬ ਨਾਲ ਲਾਉਣਾ ਹੁੰਦਾ ਵਾ, ਬਾਕੀ ਦੋ ਥਾਲੀਆਂ ਪਕੌੜਿਆਂ ਦੀ ਤੇ ਇਹ ਅਲੱਗ ਚਾਰ ਪੰਜ ਪੀਸ ਹੋਣ
ਹਾਂ, ਇਹ ਬਰਾਬਰ ਆ।
ਐਂਡ ਹੋ ਜਾਂਦੀ ਬਾ।
ਬਰਾਬਰ, ਕਿਉਂਕਿ ਇਹ ਇੰਨਾ ਹੈਵੀ ਆ ਨਾ, ਕਿਤੇ ਗੱਲ ਨਹੀਂ ਕਰਨ ਵਾਲੀ ਹੈਗੀ।
ਤਸੱਲੀ ਹੋ ਜਾਂਦੀ ਬੜਾ। ਹੂੰ।
ਇਹ ਦੁੱਧ ਪਾ ਦੀ ਚਾਹ ਚ,
ਚਾਹ 'ਚ ਥੋੜੀ ਰਿੱਝ ਲੈਣ ਦੋ,
ਨਾ ਠਹਿਰ ਠਹਿਰ ਕੇ ਬੋਨੇ, ਠਹਿਰ ਕੇ ਖੁੱਲਿਆ ਥੋੜਾ ਜਿਹਾ ਲੈਂਦੇ।
ਚਲੋ ਬਸ ਫੇਰ ਕਰ ਲਓ।
ਥੋੜਾ ਰਿੱਝ ਲੈਣ ਦੋ, ਫਿਰ ਦੁੱਧ ਪਾ ਦਿਓ ਵਿੱਚ।
ਆਹ ਤੇ ਨਜ਼ਾਰਾ ਬਣ ਗਿਆ
ਅੱਜ ਮੈਂ ਪਹਿਲੀ ਵਾਰ ਬਿਨਾਂ ਦੱਸੇ ਪਕੌੜੇ ਕੱਢੇ ਨੇ।
ਚਾਹ ਬਣਨੀ ਤਾਂ ਹੈ।
ਆਹੋ,
ਅੱਜ ਪਹਿਲੀ ਵਾਰ ਬਿਨਾਂ ਦੱਸੇ ਤੋਂ ਇਹ ਵੀ ਵਿਚਾਰੇ ਕਹਿਣ ਦੇ ਸੀ ਵੀ ਠੀਕ ਨਹੀਂ ਮੰਮੀ, ਤੇ ਮਤਲਬ ਕੀ ਕਹਿਣਾ ਵਾ, ਨਹੀਂ ਤੇ ਡਿਮਾਂਡ ਇਹਨਾਂ ਦੋਵਾਂ ਜਣਿਆਂ ਦੇ ਸਭ ਤੋਂ ਪਹਿਲਾਂ ਆਉਣੀ ਸੀਗੀ।
ਸਹੀ
ਅੱਜ ਇਹਨਾਂ ਨੇ ਸਿਰਫ ਮੇਰੇ ਠੀਕ ਹੋਣ ਨਾ ਕਰਕੇ ਇਹਨਾਂ ਨੇ ਥੋੜਾ ਜਿਹਾ ਅੱਜ ਝੱਕ ਗਏ ਆ ਵੀ ਕੀ ਕਹਿਣਾ ਵਾ,
ਉਹ ਫਿਰ ਜਦੋਂ ਮੀਂਹ ਆਉਂਦਾ ਫਿਰ ਪੈਂਦਾ ਪਕੌੜੇ ਤੇ ਨਿਕਲ ਜਾਂਦੇ।
ਪਹਿਲਾਂ ਪਕੌੜੇ ਨਿਕਲ ਜਾਂਦੇ ਆ।
ਸਹੀ ਗੱਲ। ਤੁਹਾਨੂੰ ਪਤਾ ਜਿਹੜਾ ਮੀਂਹ 'ਚ ਪਕੌੜੇ ਖਾਣ ਦਾ ਮਜ਼ਾ ਉਹ ਵੱਖਰਾ ਹੀ ਹੈ।
ਉਹ ਇਹ ਆ ਵੀ ਉਤਰਾ ਗਰਮੀ ਬੜੀ ਆ ਤੇ ਪਾਣੀ
ਹੂੰ।
ਹੂੰ ਉਦਾਂ ਪਸੀਨਾ ਹੀ ਆਈ ਜਾਣਾ, ਪਸੀਨਾ ਹੀ ਆਈ ਜਾਣਾ।
ਪੀ ਪੀ ਸਾਰੀ ਦਿਹਾੜੀ ਹੱਫੜ ਚਾਹੀਦਾ ਮੁੜ ਕੇ। ਹਾਂ,
ਅੱਜ ਠੰਡਾ ਵਾ ਤੇ ਵਧੀਆ ਜੀ ਵੀ ਕਰਨ ਡਿਆ ਵੀ ਹਾਂ ਪਕੌੜੇ ਕੱਢ ਲਈਏ ਤੇ ਖਾ ਲਈਏ। ਉਦਾਂ ਮੰਮੀ ਜੇ ਕਿਤੇ ਗਰਮੀ ਹੁੰਦੀ ਤੇ ਕਿਤੇ ਹੱਥ ਨਹੀਂ ਲਾਉਣਾ, ਕਿਉਂਕਿ ਬਿਮਾਰ ਅੱਜ ਥੋੜਾ ਮੌਸਮ ਵਧੀਆ ਤਾਂ ਕਰਕੇ ਵਧੀਆ ਚੱਲਦਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਮੌਸਮ ਵਧੀਆ ਕਰਕੇ ਮੇਰਾ ਵੀ ਮਨ ਕਰ ਪਿਆ ਵੀ ਅੱਜ ਚਟਪਟਾ ਖਾਣ ਨੂੰ।
ਹਾਂ, ਹੋਰ
ਤੁਹਾਨੂੰ ਪਤਾ ਜਦੋਂ ਥੋੜਾ ਜਿਹਾ ਨਾ
ਲੈ ਵੀ ਸੈਰਸ ਵੱਜਣ ਲੱਗ ਪਏ ਬੁਲਬੁਲੇ,
ਹੂੰ ਹੋਰ
ਹੋਰ ਵੇਖਿਓ ਹੁਣ ਤੁਸੀਂ।
ਮਿੰਟ ਚ ਆਂਦੀ ਆ। ਇਹ ਆ ਵੀ ਸਪੀਡ ਬੜੀ ਜੀਵਨ ਦੀ ਹੈ।
ਸਪੀਡ ਬੜੀ ਹੈ, ਮੰਨਣ ਵਾਲੀ ਗੱਲ ਆ। ਤੁਸੀਂ ਕਦੇ ਆਇਓ ਸਾਡੇ ਕੋਲ ਜ਼ਰੂਰ ਜੀ, ਸਾਡੇ ਪਿੰਡ, ਤੇ ਤੁਹਾਨੂੰ ਪਕੌੜੇ ਖਵਾਵਾਂਗੇ।
ਇਹ ਆ ਵੀ ਮੈਂ ਕਹਿੰਦਾ ਇਹ ਨਾ ਕਹਿੰਦੇ ਹਵਾ ਮਾਰਨੇ ਆ ਕੰਮ
ਆਹੋ, ਸਹੀ ਗੱਲ ਵਾ, ਪਕੌੜੇ ਮਿੰਟੋ ਮਿੰਟੀ।
ਹੂੰ
ਪਕੌੜਿਆਂ ਦਾ ਰਿਕਾਰਡ ਆ, ਇਹ ਗੱਲ ਮੰਨ ਲੈ।
ਤੁਸੀਂ ਅੱਜ ਆ ਕੇ ਤੇ ਬਹਿਣਾ ਬੁਣਾ, ਪਾਣੀ ਪੂਣੀ ਪੀਣਾ ਤੇ ਪਕੌੜੇ ਤੁਹਾਡੇ ਨਾਲ ਹੀ ਅਗਲੇ ਪਾਸੇ ਆ ਜਾਣੇ।
ਬਹੁਤਾ ਹੀ ਕੰਮ ਹੱਥੀਂ ਚੜਿਆ ਇਹਦੇ।
ਹਾਂ, ਸਹੀ ਗੱਲ ਵਾ।
ਇਦਾਂ ਹੀ ਆ ਫਿਰ ਆਪਣੇ ਪਰਿਵਾਰ ਵਾਸਤੇ।
ਜਦੋਂ ਕੋਈ ਆਉਂਦਾ ਨਾ ਘਰੇ ਅਹ ਪਕੌੜੇ ਕਰਾਂ, ਕੱਢ ਵੀ ਲਏ, ਕੱਢ ਵੀ ਲਏ।
ਆਹੋ,
ਸਹੀ ਗੱਲ ਆ।
ਨਾਲੇ ਨਾ ਥੋੜਾ ਤਰੀਕਾ ਹੁੰਦਾ ਆਪੋ ਆਪਣੇ ਕੰਮ ਦਾ।
ਸਹੀ ਗੱਲ।
ਹਾਂ ਹੋਰ
ਤੇ ਕਈ ਬੜੇ ਵੱਡੀ ਗੱਲ ਸਮਝਦੇ ਆ ਵੀ ਉਹ ਹਾਏ ਅੰਦਰ ਜਾਵਾਂਗੇ, ਵੇਸਣਾ ਘੋਲਾਂਗੇ, ਉਹ ਕਰਾਂਗੇ, ਉਹ ਕਰਾਂਗੇ।
ਕਈ ਸੋਚ ਲੈਂਦੇ ਆ ਕਿ ਚੱਲ ਆਹ ਕੰਮ ਕਰਦੇ ਆ, ਫੇਰ ਉਹਨਾਂ ਕਿ ਚੱਲ ਕੀ ਉੱਠਣਾ ਵਾ,
ਹੂੰ
ਹਾਂ, ਸਹੀ ਗੱਲ ਆ,
ਰਮਾਨ ਨਾਲ ਪੈਨੇ ਆ।
ਬਿਲਕੁਲ ਬਿਲਕੁਲ।
ਸਹੀ ਗੱਲ ਆ।
ਇਹੋ ਗੱਲ ਆ।
ਨਾਲੇ ਗੱਲ ਇੱਕ ਵਾ ਵੀ ਮਨ ਨੂੰ ਤਰਸਾਉਣਾ ਨਹੀਂ ਚਾਹੀਦਾ, ਜਿਹੜੀ ਚੀਜ਼ ਲੱਭੇ ਮੰਗੋ ਤੇ ਉਸੇ ਵੇਲੇ ਬਣ ਜਾਂਦੀ ਹੈ।
ਆਪਣਾ ਤੇ ਉਹ ਹਿਸਾਬ ਆ ਵੀ ਜਿਹੜੀ ਚੀਜ਼ ਨੂੰ ਦਿਲ ਕੀਤਾ ਵਾ ਤੇ ਉਹ ਅਸੀਂ ਉਸੇ ਵੇਲੇ ਹੀ ਮਤਲਬ ਕੱਢ
ਹਾਂ,
ਕੜਾਈ ਮੰਮੀ ਵੱਡੀ ਲਿਆਉਣੀ ਪੈਣੀ।
ਕੇ।
ਨਹੀਂ
ਨਹੀਂ, ਵੱਡੀ ਲਿਆਉਂਦੇ ਆ। ਮੈਂ ਅੱਗੇ ਨਹੀਂ ਸੋਚਣ ਵੀ ਥੋੜੀ ਵੱਡੀ ਕੜਾਈ ਲਈਏ ਤੇ
ਜੇ ਇਕੱਠੇ ਚਾਰ ਪੈ ਜਾਏਗਾ।
ਚਾਰ ਪੈ ਕਰਨ।
ਚਾਰ ਇਕੱਠੇ ਪੈ ਜਾ ਕਰਨ, ਕਿਉਂਕਿ ਸਾਡੇ ਅਸੀਂ ਹੁਣ ਇੰਨੀ ਵੱਡੀ ਫੈਮਿਲੀ ਵਾਲੇ, ਇੰਨੇ ਵੱਡਾ ਪਰਿਵਾਰ ਆ ਹੁਣ ਸਾਡਾ,
ਹਾਂ,
ਹਾਂ, ਇਹ ਤਾਂ ਗੱਲ ਹੈ।
ਕਦੀ ਵੀ ਕੋਈ ਸਾਡਾ ਭੈਣ ਭਰਾ ਸਾਨੂੰ ਮਿਲਣ ਆ ਸਕਦਾ ਵਾ।
ਹਾਂ, ਇਹ ਤਾਂ ਗੱਲ ਹੈਗੀ।
ਫਿਰ ਕੜਾਈ ਵੱਡੀ ਹੋਊਗੀ ਤਾਂ ਮੇਰੇ ਲਈ ਥੋੜਾ ਸੌਖਾ ਹੋ ਜਾਊਗਾ, ਕਿਉਂ ਵੀ
ਜਦੋਂ ਜਦੋਂ ਮਰਜ਼ੀ ਕੋਈ ਸਾਡਾ ਭੈਣ ਭਰਾ ਹੋਵੇ, ਗੱਲ ਹੀ ਕੋਈ ਨਹੀਂ,
ਹੂੰ,
ਹਾਂ।
ਜਦੋਂ ਮਰਜ਼ੀ ਪਹੁੰਚੋ ਸਾਡੇ ਕੋਲ।
ਬਿਲਕੁਲ ਬਿਲਕੁਲ ਸਹੀ ਗੱਲ।
ਤੇ ਇਹ ਆ ਕਿ ਵੱਧ ਤੋਂ ਵੱਧ ਪਿਆਰ ਦਿਓ ਸਾਰੇ ਜਾਣੇ।
ਹੂੰ ਹੂੰ
ਤੇ
ਨਾਲੇ ਗੱਲ ਇੱਕ ਆ ਵੀ ਚਲੋ ਭੈਣ ਭਰਾਵਾਂ ਦਾ ਪਿਆਰ ਚਾਹੀਦਾ, ਸਭ ਤੋਂ ਵੱਡੀ ਮੇਨ ਗੱਲ ਕਿਉਂ ਸਟ੍ਰੈਸ।
ਪਤਾ ਕੀ ਗੱਲ ਆ, ਆਪਾਂ ਇਹਨਾਂ ਸਾਰਿਆਂ ਦੇ ਸਾਥ ਨਾਲ ਵਾਂ, ਆਪਾਂ ਇਕੱਲੇ ਨਹੀਂ ਹੈਗੇ ਕੁਛ ਵੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਤੇ ਇਹ ਸਾਡੇ ਭੈਣ ਭਰਾ ਸਾਡੇ ਨਾਲ ਵਾ ਤੇ ਅਸੀਂ ਮਤਲਬ ਅਸੀਂ ਫਿਰ ਪਰਵਾਹ ਨਹੀਂ ਮੰਨਦੇ ਕੋਈ, ਠੀਕ ਆ ਨਾ?
ਬਿਲਕੁਲ ਬਿਲਕੁਲ ਸਹੀ ਗੱਲ। ਹਾਂਜੀ ਹਾਂਜੀ।
ਸਹੀ ਗੱਲ।
ਇਹ ਆ ਵੀ ਮਹਾਰਾਜ
ਤੇ
ਤੁਹਾਡਾ ਸਾਥ ਵਾ ਜੀ, ਤੁਹਾਡਾ ਬੜਾ ਪਿਆਰ ਵਾ।
ਹਾਂ,
ਸਾਨੂੰ ਵੇਖਣ ਵਾਲੇ
ਤੁਸੀਂ
ਬਹੁਤ ਪਿਆਰ ਆ।
ਪਰਮਾਤਮਾ ਲੰਮੀ ਲੰਮੀ ਉਮਰ ਕਰੇ, ਕਿਉਂ ਵੀ ਸਰ।
ਤੇ
ਹਾਂ ਹਾਂ,
ਹੈਂ।
ਬਾਕੀ ਚੱਲਣ ਡੀਆਂ ਵੀਡੀਓ ਦੋ ਹੁਣ, ਇੱਕ
ਸਹੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਚੱਲਣ ਦੀ ਮਾਮੀ ਦੇ ਪਵਾੜੇ, ਉਹਨੂੰ ਵੀ ਮੇਰੇ ਭੈਣ ਭਰਾਵਾਂ ਨੇ ਬਹੁਤ ਬਹੁਤ ਪਿਆਰ ਦਿੱਤਾ, ਤਹਿ ਦਿਲੋਂ ਧੰਨਵਾਦ ਆ ਜੀ ਤੁਹਾਡਾ ਸਾਰਿਆਂ ਦਾ।
ਪਿਆਰ ਪਿਆਰ ਕੀਤਾ, ਵਾਕਿਆ ਸਹੀ ਗੱਲ ਹੈ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਦੂਜੇ ਤੇ ਚੱਲਣ ਡਈ ਆਪਣੀ ਗਰੀਬ ਨਹੀਂ ਗਰੀਬ ਰੱਖੜੀ ਤੇ ਭਰਾ ਦੀ ਮਜਬੂਰੀ,
ਗਰੀਬ ਭਰਾ ਦੀ ਰੱਖੜੀ, ਇਹ ਰੱਖੜੀ ਤੇ ਭਰਾ ਦੀ ਮਜਬੂਰੀ।
ਹਾਂ,
ਹਾਂ, ਸਾਨੂੰ ਤੇ ਜੀ ਨਾ ਅਕੇਲੇ ਚੇਤਾ ਭੁੱਲ ਜਾਂਦੇ ਵੀ ਭਾਵੇਂ
ਹਨਾ? ਤੇ ਤੇ ਦੋ ਸਾਡੀਆਂ ਮਾਨਪੁਰ ਟੀਵੀ ਤੇ ਚੱਲਣ ਡੀਆਂ ਵਾ,
ਹਾਂ,
ਹੂੰ
ਤੇ ਉੱਥੇ ਜਾਈਦਾ, ਉੱਥੇ ਵੀ ਤਿੰਨ ਕੁ ਦਿਨ ਸਾਡੇ ਲੱਗ ਜਾਂਦੇ ਆ, ਤੇ ਬਾਕੀ ਦੋ ਤਿੰਨ ਦਿਨ ਸਾਡੇ ਆਪਣੇ ਬਣਾਉਂਦਿਆਂ ਲੱਗ ਜਾਂਦੇ ਆ।
ਗੱਲਾਂ ਛੱਡੋ ਤੇ ਪਕੌੜੇ ਕੱਢੋ, ਇਹਨਾਂ ਤੁਹਾਨੂੰ ਖਾ ਕੇ ਦੱਸਦੇ ਆ ਕਿੱਦਾਂ ਦੇ ਬਣੇ ਆ।
ਠੀਕ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੈ।
ਹਾਂ, ਨਹੀਂ ਨਹੀਂ, ਬਸ ਮੈਂ ਕਿਹਾ ਚੱਲ ਦੋ ਚਾਰ ਗੱਲਾਂ ਵੀ ਆਪਣੇ ਭੈਣ ਭਰਾਵਾਂ ਨਾਲ ਕਰ ਲਈਏ, ਪਕੌੜੇ ਪਕਾੜੇ ਕੱਢਦੇ ਆ ਕੁੱਟਦੇ ਆ।
ਹਾਂ,
ਹੂੰ ਸਹੀ ਗੱਲ ਆ।
ਬਿਲਕੁਲ ਬਿਲਕੁਲ ਬਿਲਕੁਲ।
ਤੇ
ਦੱਸਾਂ ਗੱਲ ਕੀ, ਹਰ ਚੀਜ਼ ਸਾਂਝੀ ਕਰਨੀ ਚਾਹੀਦੀ ਹੈ ਆਪਣੀ ਫੈਮਿਲੀ ਨਾਲ, ਉਹ ਵੀ ਸਾਰੇ ਭੈਣ ਭਰਾ ਆਪਣੇ।
ਤੇ ਤੇ ਬਾਕੀ ਹੁਣ ਤੁਹਾਨੂੰ ਜੀ ਅਸੀਂ ਕੱਢ ਲਏ ਆ, ਹੁਣ ਤੁਹਾਨੂੰ ਖਾ ਲੱਗੇ, ਤੁਹਾਨੂੰ ਫੇਰ ਵਿਖਾਉਂਦੇ ਆ, ਨਾਲ ਚਾਹ ਵਿਖਾਉਂਦੇ ਵੀ ਪੀ ਹਨਾ।
ਅਸੀਂ ਨਾ ਬਹਿਨੇ ਹੁਣ ਬਾਹਰ।
ਹੈਂ?
ਹੂੰ, ਬਾਹਰ ਬਈਏ ਆਪਾਂ।
ਨਹੀਂ, ਬਾਹਰ ਨਹੀਂ ਬਹਿਣਾ, ਅੰਦਰ ਬਈਏ।
ਨਹੀਂ, ਮੇਰੀ ਗੱਲ ਸੁਣ, ਆਪਣੀ ਮ- ਆਪਣੀ ਮੰਮਾ ਲਾਗੇ ਰਹਿ ਇੱਥੇ।
ਆਹ
ਇੱਕ ਜਾਣਾ ਇੱਕ ਜਾਣਾ ਤੁਸੀਂ
ਚਲੋ ਮੈਂ ਮੰਮਾ ਲਾਗੇ ਰਹਿਣਾ।
ਇੱਕ ਜਣਾ ਇੱਥੇ ਰਹੋ।
ਏਦਾਂ ਕਰੋ, ਹਾਂ,
ਤੂੰ ਰਹਿ ਮੰਮੀ ਲਾਗੇ।
ਇਹਨੂੰ ਗੱਲ ਸੁਣ, ਇਹਦੇ ਪੀਸ ਕਰਕੇ
ਨਹੀਂ, ਉਹ ਗੱਲ ਕਰਦੇ ਹੁਣ।
ਆ ਲਓ।
ਕਰ ਦੋ।
ਤੇ ਇਹਨਾਂ ਦੋਵਾਂ ਨੇ ਅੱਜ ਜੀ ਸਰਪ੍ਰਾਈਜ਼ ਦਿੱਤਾ ਨੂੰ ਪਕੌੜਿਆਂ ਦਾ।
ਇੰਨਾ ਵਧੀਆ ਸਰਪ੍ਰਾਈਜ਼ ਮਿਲਿਆ ਤੁਹਾਨੂੰ ਪਤਾ, ਇਦਾਂ ਬਾਰਿਸ਼ ਪੈਂਦੀ ਹੋਵੇ ਤੇ ਪਕੌੜੇ ਮਿਲ ਜਾਣ ਤੇ ਇਸ ਤੋਂ ਵੱਡਾ ਸਰਪ੍ਰਾਈਜ਼ ਹੋਰ ਕਿਹੜਾ ਵਾ।
ਹੋਰ ਐ ਸਹੀ ਗੱਲ ਆ। ਇਹ ਤਾਂ ਇਦਾਂ ਦੋ ਪੀਸ ਕਰ ਲਈਏ ਦੀ ਆ ਜੀ, ਕਰਕੇ ਦੱਸੋ ਜੀ।
ਤੇ ਆ ਲਓ ਜੀ,
ਹਾਂ, ਆਹ ਵੇਖੋ ਵਿੱਚ ਫੀਲਿੰਗ ਚੈੱਕ ਕਰੋ ਮਾੜੀ ਜਿਹੀ। ਹੂੰ,
ਆ ਲਓ ਜੀ, ਦੂਜਿਆਂ ਦਾ ਵੀ ਕਰ ਲਓ।
ਹਾਂ ਹਾਂ, ਇੱਥੇ ਰੱਖੋ ਜੀ।
ਤੱਤੇ ਬੜੇ।
ਤੱਤੇ ਤੇ ਫਿਰ ਉਹਦੇ ਹੋਣੇ ਹੀ ਆ।
ਕੋਈ ਨਹੀਂ।
ਤੇ ਸਾਰੇ ਜਾਣੇ ਬਹਿੰਦੇ ਆ ਫਿਰ ਤੇ ਖਾਂਦੇ ਆ, ਤੇ ਫਿਰ ਨਾਲੇ ਗੱਲਾਂ ਕਰਨੇ ਆ ਆਪਣੇ ਭੈਣ ਭਰਾਵਾਂ ਨਾਲ, ਠੀਕ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਲਓ ਜੀ, ਸਾਡੇ ਪਕੌੜੇ ਬਣ ਕੇ ਹੋ ਗਏ ਜੇ ਰੈਡੀ, ਤੇ ਹੁਣ ਤੁਸੀਂ ਖਾ ਕੇ ਚੈੱਕ ਕਰਕੇ ਤੇ ਦੱਸੋ ਵੀ ਕਿੱਦਾਂ ਦੇ ਬਣੇ ਆ ਪਕੌੜੇ।
ਵੀ ਹੁਣ ਇੰਤਜ਼ਾਰ ਨਹੀਂ ਜੇ ਹੋਣ ਡਿਆ, ਸ਼ਾਇਦ ਫਲਾਪ ਲੇਟ ਯਾਰ।
ਹੈ
ਸਾਡਾ ਹੜ ਤੋਂ ਵੱਧ ਸਾਡਾ ਕੈਮਰੇ ਵਾਲਾ ਕਾਲਾ ਜੀ, ਇਹ ਪਤਾ ਨੀ ਕਿਹੜੇ ਹਿਸਾਬ ਨਾਲ ਵਲੌਗ ਬਣਾਉਣ ਡਿਆ ਸਾਡਾ।
ਇਹ ਉਹਦੇ ਵੀਰ ਤੇ ਬਿਲਕੁਲ ਹਾਂ ਮਾਸਾ ਭੁੱਖ ਬਰਦਾਸ਼ਤ ਨਹੀਂ ਕਰਦਾ ਇਹਦੇ।
ਇਹ ਸੱਚੀ ਗੱਲ ਜੇ ਪੂਰੀ।
ਤੇ ਬਾਕੀ ਮੇਰੇ ਭੈਣ ਭਰਾ ਦੱਸੋ ਕਿ ਮੈਂ ਨਵੀਂ ਬੈੱਡ ਸ਼ੀਟ ਲਈ ਕਿੱਦਾਂ ਦੀ ਹੈ, ਕਮੈਂਟ ਕਰਕੇ ਦੱਸਿਓ।
ਤੇ ਨਾਲੇ ਤੁਹਾਨੂੰ ਇੱਕ ਚੀਜ਼ ਹੋਰ ਵਿਖਾਵਾਂ।
ਹਾਂ,
ਇਹ ਆਹ ਵੇਖੋ, ਇਹ ਆਹ ਤੇ ਸਾਡਾ ਹਾਥੀ,
ਬਾਹਰ ਕੱਢ ਕੇ, ਬਾਹਰ ਕੱਢ ਕੇ ਵਿਖਾ।
ਇਹ ਸੁੱਤਾ ਵਾ।
ਹੈਂ, ਹਾਂ ਹਾਂ, ਬਾਹਰ ਕੱਢ ਦੇ।
ਆਹ ਵੇਖੋ, ਇਹ ਆਹ ਵੇਖੋ, ਆਹ ਇੱਕ ਸੁੱਤਾ।
ਫੜੋ ਬਈ, ਫੜੋ ਪਕੌੜੇ ਫੜੋ, ਲਓ
ਤੇ
ਕਰੋ ਕਰੋ ਟੇਸਟ।
ਚਲੋ ਜੀ, ਕਰੋ ਟੇਸਟ ਤੇ ਦੱਸੋ ਵੀ ਕਿੱਦਾਂ ਦੇ ਬਣੇ ਆ, ਤੇ ਫਿਰ ਮੈਨੂੰ ਬਣਾਉਣ ਦਾ ਜ਼ਿਆਦਾ ਮਜ਼ਾ ਆਉਂਦਾ ਜਦੋਂ ਖਾਣ ਵਾਲੇ ਕਹਿਣ ਵੀ ਬਹੁਤ ਸਵਾਦ ਆ।
ਲਓ ਪਾ।
ਥੋੜਾ ਜਿਹਾ ਵੇਖ ਕੇ ਚੈੱਕ ਕਰਨੇ ਇਹਨਾਂ ਨੂੰ ਪਹਿਲੋਂ।
ਹੂੰ
ਬਹੁਤ ਮਾੜੇ ਬਣੇ ਹੋਏ।
ਸਰ ਦੱਸੋ ਵੀ।
ਬਹੁਤ ਸਵਾਦ ਆ ਜੀ, ਇੱਕ ਨੰਬਰ।
ਮੈਨੂੰ ਪਤਾ ਵੀ ਬਹੁਤ ਸਵਾਦ ਬਣੇ, ਮੈਂ ਖਾ ਕੇ ਵੇਖ ਲਿਆ, ਬਹੁਤ ਸਵਾਦ ਆ।
ਬਹੁਤ ਵਧੀਆ।
ਤੇ ਆਓ ਸਾਰੇ ਭੈਣ ਭਰਾ ਸਾਡੇ ਕੋਲ ਤੇ ਬਹਿ ਕੇ ਖਾਵਾਂਗੇ ਇਦਾਂ ਹੀ ਪਕੌੜੇ।
ਸਹੀ ਗੱਲ ਜੀ।
ਤੇ ਹੁਣ ਉਹਦੇ ਦੇ ਢਿੱਡ ਵਿੱਚ ਚੂਹੇ ਨੱਚਣ ਡਏ ਆ, ਉਹਨੂੰ ਹੁਣ ਇਹ ਵੀ ਕਦੋਂ ਫਟਾਫਟ ਮੇਰੇ ਵੀ ਮੂੰਹ 'ਚ ਪੈ ਜੇ ਪਕੌੜਾ।
ਹਾਂਜੀ ਹਾਂਜੀ।
ਉਹ ਕਰੀ ਜਾਂਦੇ ਬਾਏ ਬਾਏ ਕਰ ਦੋ, ਬਾਏ ਬਾਏ ਕਰ ਦੋ।
ਹਾਂ, ਤੇ
ਹੂੰ।
ਮੈਂ ਨਾ ਦੋ ਦੋ ਖਾ ਲਈ, ਫੇਰ ਹੀ ਬਾਏ ਬਾਏ ਕਰਨੇ।
ਖਲੋਤਾ ਰਹਿ ਤੇ ਕੋਈ ਨਹੀਂ ਹੁੰਦਾ।
ਮੈਂ ਕਹਿਣ ਡਿਆ ਸਤਿ ਸ਼੍ਰੀ ਅਕਾਲ ਜੀ ਸਾਰਿਆਂ।
ਹਾਂ,
ਲੈ ਦੋ ਮਿੰਟ, ਕੀ ਹੋਣ ਡਿਆ?
ਚਲੋ ਠੀਕ ਆ ਜੀ, ਫਿਰ ਮਿਲਦੇ ਆ ਅਗਲੇ ਵਲੌਗ ਵਿੱਚ। ਜੀਂਦੇ ਵਸਦੇ ਰਹੋ ਸਾਰੇ
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਬਿਲਕੁਲ
ਭੈਣ ਭਰਾ, ਰੱਬ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਿਲਕੁਲ ਸਹੀ ਗੱਲ ਆ।
ਲੰਮੀ ਲੰਮੀ ਉਮਰ ਕਰੇ ਤੁਹਾਡੀ। ਹੈ,
ਮਹਾਰਾਜ ਤੁਹਾਡੀ ਲੰਮੀ ਲੰਮੀ ਉਮਰ ਕਰੇ।
ਤੇ ਆਓ ਤੁਸੀਂ, ਤੁਹਾਨੂੰ ਤੁਹਾਨੂੰ ਪਕੌੜੇ ਖਵਾਈਏ ਵਧੀਆ ਬਣਾ ਬਣਾ ਕੇ।
ਸਹੀ ਗੱਲ ਆ।
ਚਲੋ ਠੀਕ ਹੈ ਜੀ, ਫਿਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।